ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਤੋਂ ਪਹਿਲਾਂ ਜਲੰਧਰ ਦੇ ਵਿੱਚ ਕਿਸਾਨਾਂ ਦੇ ਘਰਾਂ ਤੇ ਰੇਡ ਕੀਤੀ ਗਈ ਤੇ ਉਹਨਾਂ ਨੂੰ ਹਾਊਸ ਅਰੈਸਟ ਕਰ ਲਿਆ ਗਿਆ ਤੇ ਕਈ ਕਿਸਾਨਾਂ ਨੂੰ ਜੇਲ੍ਹਾਂ 'ਚ ਵੀ ਲੈ ਕੇ ਗਏ। ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਪੰਜਾਬ ਸਰਕਾਰ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। ਪਰ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਹੈ ਕਿ ਪ੍ਰਧਾਨ ਮੰਤਰੀ ਇੱਕ ਚੁਣਾਵੀ ਰੈਲੀ ਦੇ ਲਈ ਪੰਜਾਬ ਆਏ ਸੀ ਤੇ ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਸਾਨਾਂ ਦਾ ਸਟੈਂਡ ਲੈਣਾ ਚਾਹੀਦਾ ਸੀ, ਪਰ ਪੰਜਾਬ ਦਾ ਮੁੱਖ ਮੰਤਰੀ ਕਿਸਾਨਾਂ ਦਾ ਸਟੈਂਡ ਨਾ ਲੈ ਸਕਿਆ ਤੇ ਕੇਂਦਰ ਸਰਕਾਰ ਅੱਗੇ ਝੁੱਕ ਗਿਆ, ਜਿਸ ਕਰਕੇ ਕਿਸਾਨਾਂ ਨੂੰ ਜੇਲ੍ਹ ਦੇ ਵਿੱਚ ਰਾਤ ਕੱਟਣੀ ਪਈ ਹੈ।
ਮੁੱਖ ਮੰਤਰੀ ਨੂੰ ਸਵਾਲ ਹੈ ਕਿ ਤੇਰਾ ਕਿਸਾਨਾਂ ਦੇ ਨਾਲ ਕਿਆ ਬੈਰ ਹੈ? ਪ੍ਰਧਾਨ ਮੰਤਰੀ ਜੀ ਆ ਰਹੇ ਹੈ, ਇੱਕ ਇਲੈਕਸ਼ਨ ਰੈਲੀ ਹੈ, ਹਮੇਸ਼ਾ ਹੁੰਦੀ ਹੈ। ਉਹਨਾਂ ਦਾ ਜੀ ਆਇਆਂ ਨੂੰ ਇੱਥੇ ਆਇਆ ਤੇ ਉਹਨਾਂ ਨੂੰ ਆਉਣਾ ਵੀ ਚਾਹੀਦਾ ਸੀ, ਇਹ ਵੱਖਰੀ ਗੱਲ ਹੈ, ਉਹਨਾਂ ਨੇ ਕੋਈ ਦਿੱਤਾ ਨਹੀਂ। ਪਰ ਤੁਸੀਂ ਕਿਉਂ ਰਾਤ ਨੂੰ ਕਿਸਾਨ ਚੱਕੇ? ਪੰਜਾਬ ਪੁਲਿਸ ਤੋਂ ਕਿਸਾਨਾਂ ਨੂੰ ਰਾਤ ਨੂੰ ਉਹਨਾਂ ਦੇ ਘਰ ਵਿੱਚ ਜਾ ਕੇ ਜਲੀਲ ਕਰਾਇਆ, ਅਗਲੇ ਦਿਨ ਕਿਸਾਨਾਂ ਨੂੰ ਨਜ਼ਰਬੰਦ ਰੱਖਿਆ। ਐਸੀ ਸਾਡਾ ਗਰਜ ਮੁੱਖ ਮੰਤਰੀ ਦੇ ਨਾਲ ਹੈ ਕਿ ਤੁਸੀਂ ਇੱਥੇ ਦੇ ਇੰਪਲਾਈਜ਼ ਨੂੰ ਜਦ ਵੀ ਤੁਹਾਡੀ ਫੇਰੀ ਆਉਂਦੀ ਹੈ, ਤੁਸੀਂ ਇੰਪਲਾਈਜ਼ ਯੂਨੀਅਨ ਨੂੰ ਫੜ ਕੇ ਅੰਦਰ ਦੇ ਦਿੰਦੇ ਹੋ, ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ। ਇਹ ਜਿਹੜਾ ਅਰਾਜਕਤਾ ਫੈਲਾ ਰਹੀ ਹੈ ਆਮ ਆਦਮੀ ਪਾਰਟੀ, ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਹੀ। ਇਸ ਲਈ ਇਹਦਾ ਮੁੱਖ ਮੰਤਰੀ ਜਵਾਬ ਦੇਵੇ ਕਿ ਕਿਉਂ ਇਸ ਤਰੀਕੇ ਦਾ ਧੱਕਾਸ਼ਾਹੀ 2 ਦਿਨ ਲਗਾਤਾਰ ਕੀਤੀ ਗਈ ਕਿਸਾਨਾਂ ਦੇ ਨਾਲ ਤੇ ਇੰਪਲਾਈਜ਼ ਦੇ ਨਾਲ। ਲੋਕਾਂ ਨੂੰ ਹੈਰਾਨ ਕੀਤਾ ਗਿਆ, ਜਾਣਬੁੱਝ ਕੇ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਗਿਆ। ਇਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੀ ਹੈ। ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦਾ ਉਹਨਾਂ ਦਾ ਜਿਹੜੀ ਸਾਜ਼ਿਸ਼ ਹੈ, ਉਹਨਾਂ ਨੇ ਇੱਥੇ ਬੱਸ ਵੀ ਤੁੜਵਾਈ ਹੈ 2 ਦਿਨ ਪਹਿਲਾਂ, ਜਦ ਕਿ ਸਾਡੀ ਆ ਰਹੀ ਸੀ ਰੋਸ ਮਾਰਚ। ਉਹਨਾਂ ਨੇ ਇੱਥੇ ਅਰਾਜਕਤਾ ਫੈਲਾਉਣ ਲਈ ਪ੍ਰਿੰਟ ਮੀਡੀਆ 'ਤੇ ਹਮਲਾ ਕੀਤਾ ਹੈ ਆਮ ਆਦਮੀ ਪਾਰਟੀ ਨੇ। ਇੱਥੇ ਦੇ ਅਜੀਤ ਅਖਬਾਰ 'ਤੇ ਹਮਲਾ ਕੀਤਾ, ਬਹੁਤ ਸਾਰੇ ਯੂਟਿਊਬ ਚੈਨਲ ਉਹਨਾਂ ਨੇ ਬੰਦ ਕੀਤੇ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਆਮ ਆਦਮੀ ਪਾਰਟੀ ਇੱਥੇ ਕਰ ਰਹੀ ਹੈ, ਉਹਦਾ ਅਸੀਂ ਰੋਸ ਹੈ ਸਾਨੂੰ ਔਰ ਅਸੀਂ ਉਹਦਾ ਪੂਰਾ ਵਿਰੋਧ ਕਰਦੇ।
ਸਰ, ਕੱਲ
ਸਰ, ਕਿਸਾਨਾਂ ਨੇ ਕਿਹਾ ਕਿ ਇਹੋ ਜਿਹੀ ਸਿੱਖੀ ਦੀ ਪਰਵਾਹ ਹੈ ਤੇ ਨਾ ਹੀ ਹਿੰਦੂ ਜਿਹੜੇ ਸਮਾਜ ਹੈਗਾ ਉਸ ਦੀ ਪਰਵਾਹ ਕਰਦੇ।
ਪਹਿਲਾਂ ਇੱਥੇ
ਪ੍ਰਧਾਨ ਮੰਤਰੀ ਜਿਹੜਾ ਸਾਡਾ ਪਰਿਵਾਰਵਾਦ ਤਾਂ ਉਹਨਾਂ ਨੇ ਬਹੁਤ ਖੁਸ਼ੀ-ਖੁਸ਼ੀ ਲੈ ਲਿਆ ਆਪਣੇ ਹੱਥਾਂ ਦੇ ਵਿੱਚ। ਸਾਡੇ ਇੱਥੇ ਪਰਿਵਾਰਵਾਦ ਚੌਧਰੀ ਪਰਿਵਾਰ ਸੀਗਾ ਜਾਂ ਜਿਹੜੇ ਹੋਰ ਸੀਗੇ, ਉਹ ਆਪਣੇ ਤੌਰ 'ਤੇ ਆਪਣੇ ਕੋਲ ਲੈ ਗਏ ਹੈ, ਜਿਨ੍ਹਾਂ ਨੂੰ ਜ਼ਿਆਦਾ ਲਾਲਸਾ ਸੀ। ਸਾਡੇ ਵਿੱਚ ਹੁਣ ਕੋਈ ਪਰਿਵਾਰਵਾਦ ਨਹੀਂ ਬਚਿਆ, ਸਾਰਾ ਪਰਿਵਾਰਵਾਦ ਉਹ ਲੈ ਗਏ ਆ। ਸਾਡੇ ਅਸੀਂ ਖੁਸ਼ੀ ਹੈ ਕਿ ਚਲੇ ਗਏ।
ਨਹੀਂ ਸਰ, ਪਰ ਇਦਾਂ ਕਿੰਨੂੰ ਇੱਦਾਂ ਦੇਖਦੇ ਜਿੱਦਾਂ ਦਾ ਕਹਿਣਾ ਕਿ ਇਤਿਹਾਸਕਾਰਾਂ ਤੋਂ ਸਿਰਫ ਆਪਣੇ ਪਰਿਵਾਰ ਜਾਂ ਫਿਰ ਸਿਰਫ ਮੁਗਲਾਂ ਬਾਰੇ ਲਿਖਵਾਇਆ ਵਾ, ਸਾਹਿਬਜ਼ਾਦਿਆਂ ਬਾਰੇ ਜਿਹੜਾ ਕੁਝ ਨਹੀਂ ਲਿਖਵਾਇਆ, ਤਾਂ ਕਰਕੇ ਲੋਕਾਂ ਨੂੰ ਪਤਾ ਨਹੀਂ ਲੱਗ ਪਾਇਆ ਇਤਿਹਾਸ।
ਇਹ ਕਾਲਪਨਿਕ ਗੱਲਾਂ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਆਖਰ ਜੇ ਮੈਂ ਕਾਂਗਰਸੀ ਹਾਂ, ਮੈਂ ਚਮਕੌਰ ਸਾਹਿਬ ਦੇ ਵਿੱਚ ਸਿੱਖ ਹਿਸਟਰੀ ਨੂੰ ਫਿਲਮਾਉਣ ਵਾਸਤੇ ਇੱਕ ਮਿਊਜ਼ੀਅਮ ਤਿਆਰ ਕੀਤਾ ਹੈ, ਜਿਹਦਾ ਨਾਮ ਹੈ ਦਾਸਤਾਨੇ ਸ਼ਹਾਦਤ। ਪਿਛਲੇ 2 ਸਾਲ ਤੋਂ ਉਹਦੀ ਲਾਈਨ ਨਹੀਂ ਟੁੱਟੀ ਹੈ, ਲਗਾਤਾਰ ਲੋਕ ਉਹਨੂੰ ਦੇਖਣ ਆਉਂਦੇ ਹੈ, ਅੱਜ ਤੱਕ ਲਾਈਨ ਨਹੀਂ ਟੁੱਟੀ। ਉਹਦੇ ਵਿੱਚ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਟੋਟਲ ਫਿਲਮਾਇਆ ਗਿਆ ਹੈ ਔਰ ਦਿਖਾਇਆ ਗਿਆ ਹੈ। ਉਸ ਨੂੰ ਅਸੀਂ ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ ਤਿਆਰ ਕੀਤਾ ਕਿ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਸਾਡਾ ਇਤਿਹਾਸ ਪਤਾ ਲੱਗੇ। ਫਿਰ ਕਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਕਹਿ ਰਹੇ ਹੈ ਕਿ ਜੀ ਸਾਡਾ ਇਤਿਹਾਸ ਨਹੀਂ ਦਿਖਾਇਆ ਜਾਂਦਾ? ਹੋਰ ਦੱਸੋ।
ਪ੍ਰਧਾਨ ਮੰਤਰੀ ਮੋਦੀ ਨੇ ਇਹ ਵੀ ਕਿਹਾ।
ਦੇ ਇੱਥੇ ਮਾਫੀਆ ਚਲਾ ਰਹੇ, ਇਹਨਾਂ ਨੂੰ ਆਪਣਾ ਕੋਈ ਬੰਦਾ ਨਹੀਂ ਮਿਲਿਆ ਬੀਜੇਪੀ ਨੂੰ ਇੱਥੇ ਖੜਾ ਕਰਨ ਵਾਸਤੇ। ਜਿਹੜੇ ਬੰਦੇ ਇੱਥੇ ਮਾਫੀਆ ਨੂੰ ਆਪਰੇਟ ਕਰ ਰਹੇ ਹੈ, ਉਹਨਾਂ ਨੂੰ ਪਾਰਟੀ ਵਿੱਚ ਲੈ ਕੇ ਉਹਨਾਂ ਦੀ ਵਿਸਾਖੀਆਂ ਬਣਾ ਕੇ ਤਾਂ ਇਲੈਕਸ਼ਨ ਲੜ ਰਹੇ। ਫਿਰ ਇਹ ਕਿਸ ਤਰੀਕੇ ਨਾਲ ਕਹਿ ਰਹੇ ਆ ਕਿ ਜੀ ਇੱਥੇ ਮਾਹੌਲ ਠੀਕ ਕਰ ਦੇਣਗੇ? ਕਿਆ ਸ਼ੀਤਲ ਅੰਗੁਰਾਲ ਦੇ ਕਰੈਕਟਰ ਬਾਰੇ ਉਹਨਾਂ ਨੂੰ ਪਤਾ ਨਹੀਂ ਸੀ? 19 ਕੇਸ ਹੈ ਸ਼ੀਤਲ ਅੰਗੁਰਾਲ ਤੇ। ਕਿਆ ਉਹਨਾਂ ਨੂੰ ਜਿਹੜੀਆਂ ਰਿੰਕੂ ਹੈ ਉਹਦੀਆਂ ਐਕਟੀਵਿਟੀਜ਼ ਦਾ ਪਤਾ ਨਹੀਂ ਹੈ, ਉਸ ਨੂੰ ਟਿਕਟ ਦਿੱਤੀ ਹੈ? ਕਿਆ ਬੀਜੇਪੀ ਕੋਲ ਕੋਈ ਅੱਛਾ ਨੌਜਵਾਨ ਜਾਂ ਕੋਈ ਬੀਜੇਪੀ ਦਾ ਕੋਈ ਵਰਕਰ ਇੱਥੇ ਬਚਿਆ ਹੀ ਨਹੀਂ ਸੀ ਕਿ ਬਾਹਰੋਂ ਲਿਆ ਕੇ ਬੰਦਾ ਦੇਣਾ ਪਿਆ, ਦਲ ਬਦਲੂ ਕਰਾ ਕੇ ਉਹਨੂੰ, ਉਹਦਾ ਵੀ ਕਰੈਕਟਰ ਖਰਾਬ ਕਰਤਾ। ਇੱਥੇ ਦੇ ਸਾਡਾ ਸੱਭਿਆਚਾਰ ਵਿਗਾੜਿਆ ਇਹਨਾਂ ਨੇ, ਉਸ ਨੂੰ ਗੰਧਲਾ ਕੀਤਾ, ਬੰਦਿਆਂ ਨੂੰ ਖਰੀਦ ਖਰੀਦ ਕੇ ਅੱਗੇ ਲੈ ਕੇ ਜਾ ਰਹੇ, ਲਾਲਚ ਦੇ ਕੇ ਤੇ ਚੌਧਰਾਂ ਦੇ ਹੱਕ। ਇਸ ਕਰਕੇ ਉਹ ਆਪਣੇ ਜਿਹੜਾ ਮੰਜਾ ਉਹਦੇ ਥੱਲੇ ਝਾੜੂ ਫੇਰ।